ਹੋਰ ਕਿਹਨੂੰ ਮਾਰਨਾ, ਮੈਂ ਹੀ ਮਾਰਨਾ।
ਬੜੇ ਖੁਸ਼ ਹੈ ਜੀ ਆਂਦੇ ਮੰਤਰੀ ਸਾਹਿਬ ਨੇ ਰੋਜ਼ ਹੀ ਗੱਲ ਹੁੰਦੀ ਹੁਣ ਬੇਟੇ ਨਾਲ।
ਹਾਂਜੀ, ਮੈਂ ਬਹੁਤ ਮਹਾਰਾਜ ਕਿਰਪਾ
ਅੱਛਾ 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 ਅੱਛਾ।
ਹਾਂਜੀ।
ਨਹੀਂ ਨਹੀਂ, ਆਪਾਂ ਤੇ ਰਾਤ ਦਿਨ ਦੇਖੋ ਇਹੀ ਕਰਦੇ ਰਹਿੰਦੇ ਆ ਕਿ ਜੇ ਕਿਸੇ ਵੀ ਜਿਹੜਾ ਬੰਦਾ ਰੋਟੀ ਰੋਜੀ ਦੀ ਬਾਹਰ ਗਿਆ, ਉਹਨੂੰ ਕੋਈ ਸਮੱਸਿਆ ਨਾ ਆਵੇ।
ਹਾਂਜੀ, ਮੈਂ ਕਿਹਾ ਜੀ, ਸਾਡਾ ਬੇਟਾ ਵੇਖੋ, ਸਾਡੀ ਬੇਟੇ ਨਾਲ ਗੱਲਬਾਤ ਹੁੰਦੀ, ਬੇਟਾ ਤਾਂ ਛੁੱਟ ਗਿਆ, ਸਾਨੂੰ ਹੋਰ ਕੀ ਚਾਹੀਦਾ।
ਨਾ ਕੋਈ ਨਹੀਂ, ਇਹ ਪਤਾ ਕੀ ਜੇ ਬਾਹਰਲੇ ਦੇਸ਼ਾਂ 'ਚ ਸਭ ਤੋਂ ਔਖਾ ਕੰਮ ਜੇ ਕਾਨੂੰਨੀ ਪੈਰਵਾਈ ਕਰਨਾ।
ਹਾਂਜੀ ਹਾਂਜੀ ਹਾਂਜੀ।
ਜੇ ਪਰਚਾ ਕਿਸ ਤਰ੍ਹਾਂ ਆ ਜੇ, ਘਰ ਦੇ ਵਿਚਾਰੇ ਕਿੱਥੋਂ ਇੱਥੇ ਦੂਰ ਬਾਹਰਲੇ ਦੇਸ਼ਾਂ ਵਕੀਲ ਕਰਨਗੇ।
ਹਾਂਜੀ ਹਾਂਜੀ।
ਆਪਾਂ Punjab 'ਚ ਆ, ਜੇ ਕਿਤੇ ਆਪਣੇ ਇੱਥੇ ਜਲੰਧਰ ਕੇਸ ਪੈ ਜਾਏ, ਉੱਥੇ ਤਰੀਕ ਤੇ ਜਾਣਾ ਔਖਾ ਹੋ ਜਾਂਦਾ, ਉੱਥੇ ਵਕੀਲ ਲੱਭਣਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ, ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਬਾਹਰਲੇ ਦੇਸ਼ਾਂ 'ਚ ਤਾਂ ਬੜਾ ਔਖਾ ਕੰਮ।
ਚੱਕਰਾਂ 'ਚ ਹੋ ਗਏ ਸਾਨੂੰ।
ਹਾਂ।
ਤੇ ਰੁਪਈਆ ਵੀਹ ਹਜ਼ਾਰ ਭੇਜਦਾ ਸੀ, ਤੀਹ ਹਜ਼ਾਰ ਮਿਲਦਾ ਸੀ ਤੇ ਵੀਹ ਹਜ਼ਾਰ ਭੇਜਦਾ ਹੁੰਦਾ ਸੀ।
ਅੱਛਾ।
ਬਸ ਇਸੇ ਚੱਕਰਾਂ 'ਚ ਹੀ।
ਆ ਵੀ ਮਜ਼ਦੂਰ ਪਰਿਵਾਰ ਹੈ ਜੀ।
ਹਾਂਜੀ।
ਨਹੀਂ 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 ਨਹੀਂ, ਇੱਥੇ ਕਰਾ ਲਓ, ਸੱਦ ਲਓ ਉਹਨੂੰ, ਕਹੋ ਆ ਜਾ ਯਾਰ।
ਨਹੀਂ, ਬਸ ਉਹਨੂੰ ਕਹਿ ਤਾ ਮੈਂ, ਜਦੋਂ ਤੈਨੂੰ ਪਾਸਪੋਰਟ ਮਿਲਦਾ ਨਾ, ਤੂੰ ਆਪਣਾ ਇੱਥੇ ਆ ਜਾ।
ਹਾਂ
ਹਾਂ
ਇੱਥੇ
ਆ, ਜੇ ਉਹ ਕੋਈ ਇੱਥੇ ਕਿਤੇ ਨੂੰ ਉਹ ਕੰਮ ਤੇ ਲਾਓ।
ਹਾਂ। ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਸਿਲਾਈ ਦਾ ਕੰਮ ਕਰਦਾ, ਉਹਨੂੰ ਆਪਣੇ ਨਾਲ ਹੀ ਲਾਵਾਂਗਾ ਜੀ, ਮੈਂ ਉਹਨੂੰ ਦਰਜੀ ਦੇ ਕੰਮ 'ਚ ਲਾ।
ਨਹੀਂ ਨਹੀਂ, ਆਪਣੇ ਨਾਲ ਹੀ ਲਾ ਲਓ। ਇਹ ਤਾਂ ਹੈ ਵੀ ਛੋਟਾ, ਤੇਈ ਚੌਵੀ ਸਾਲ ਦਾ ਸਾਰਾ।
ਹਾਂਜੀ ਹਾਂਜੀ।
ਹਾਂਜੀ
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਹਾਂਜੀ ਹਾਂਜੀ।
ਹਾਂ, ਚੌਵੀ
ਚੌਵੀ ਸਾਲ ਦਾ।
ਇਹਨਾਂ ਦਾ ਆਪਣਾ ਕੰਮ ਬੜਾ ਵਧੀਆ ਜੀ, ਟੇਲਰਿੰਗ ਦਾ
ਸਾਲ।
ਹਾਂਜੀ
ਕੰਮ।
ਸਰ, ਆਹ ਬੜਾ ਵਧੀਆ ਕੰਮ ਇਹਨਾਂ ਦਾ ਤੇ ਟੈਲਰ ਦਾ ਕੰਮ ਕਰਦੇ ਨੇ
ਹਾਂਜੀ, ਸ਼ੋਰੂਮ ਤੋਂ।
ਹਾਂਜੀ।
ਅੱਛਾ।
ਤੇ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਜਿੱਦ ਕਰਦੇ ਨੇ ਕਿ ਅਸੀਂ
ਹਾਂ ਬਸ।
ਆ ਨਹੀਂ ਨਹੀਂ, ਬੱਚਿਆਂ ਦੇ ਮਨ ਚ ਖੈਰ ਬਾਹਰ ਕਦੇ ਰੋਟੀ ਉੱਧਰ ਮਿਲ ਜਾਣੀ ਆ,
ਪਤਾ ਨਹੀਂ ਬਾਹਰ।
ਹਾਂ, ਬਿਲਕੁਲ ਬਿਲਕੁਲ,
ਨਹੀਂ, ਇੱਥੇ ਵਧੀਆ ਕੰਮ ਕਰ ਲੈਂਦੇ ਆ ਸਗੋਂ।
ਉੱਧਰ ਨਹੀਂ ਮਿਲਣੀ। ਬਾਹਰ ਵੀ ਬੜੀ ਮਿਹਨਤ ਕਰਨੀ ਪੈਂਦੀ।
ਹਾਂਜੀ ਹਾਂਜੀ।
ਮੈਂ ਖੁਦ ਰਿਹਾ ਉੱਥੇ ਤੇਰਾਂ ਸਾਲ, ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ, ਬੜਾ ਔਖਾ ਉੱਥੇ ਕੰਮ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਦਸਾਂ ਨੌ ਦੀ ਕਿਰਤ ਕਰਨੀ ਪੈਂਦੀ ਉੱਥੇ ਵੀ, ਤੇ ਇੱਥੇ ਜੇ ਬੰਦਾ ਆਪਣਾ ਕੰਮ ਕਰਦਾ ਤੇ ਹੋਰ।
ਹਾਂਜੀ ਹਾਂਜੀ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਜੂ- ਮਜੀਠਾ ਰੋਡ ਦੇ ਉੱਤੇ ਤੁੰਗਬਾਲਾ ਸਾਡੀ ਇੱਕ ਕਲੋਨੀ ਆ, ਉੱਥੇ ਆਪਾਂ ਬੈਠੇ ਆ ਸਰਦਾਰ ਮਨਜੀਤ ਸਿੰਘ ਜੀ ਦੇ ਘਰ। ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ, ਉਹ ਵੀ ਇਸੇ ਸ਼ਹਿਰ ਦਾ। ਇਹ ਇਹਨਾਂ ਦਾ ਬੱਚਾ ਸੱਤ ਅੱਠ ਮਹੀਨੇ ਪਹਿਲਾਂ ਥਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾਓਸ, ਉੱਥੇ ਚਲਾ ਗਿਆ। ਉੱਥੇ ਉਹ ਆਪਣੀ ਮਿਹਨਤ ਕਰਦੇ ਸੀਗੇ, ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ, ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਪਰ ਅਸੀਂ ਪੈਰਵਾਈ ਕਰਕੇ, ਇਹਨਾਂ ਨੇ ਜਦੋਂ ਸਾਨੂੰ ਕੇਸ ਦਿੱਤਾ, ਪੈਰਵਾਈ ਕਰਕੇ ਉੱਥੇ ਸਾਡੀ ਇੰਡੀਅਨ ਐਮਬੈਸੀ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਤੇ ਅਸੀਂ ਇਹ ਦੋਵੇਂ ਮੁੰਡੇ ਰਿਹਾ ਕਰਾਏ। ਔਰ ਰਿਹਾ ਹੋਣ ਤੋਂ ਬਾਅਦ ਉਹਨਾਂ ਦੀ ਕਾਲ ਆਈ, ਇਹਨਾਂ ਦੀ ਵੀ ਕੱਲ੍ਹ ਕਾਲ ਗਈ ਕਿ ਬੱਚੇ ਰਿਹਾ ਹੋ ਗਏ ਜੀ। ਤੇ ਫਿਰ ਮੈਂ ਅੱਜ ਇਹਨਾਂ ਨੂੰ ਮਿਲਣ ਆਇਆ ਸੀ। ਦੇਖੋ, ਸਾਡਾ ਜਿਹੜਾ ਐਨ ਆਰ I department ਹੈ Punjab ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਜ਼ ਹੀ ਐਵਰੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ, ਸਾਡੇ ਬੱਚਿਆਂ ਦੇ ਆਉਂਦੇ ਆ। ਔਰ ਸਾਨੂੰ ਮਤਲਬ ਜਿਹੜਾ ਕੱਲ੍ਹ ਹੀ ਇੱਕ ਅਸੀਂ ਲਾਸ਼ ਮੰਗਾਈ ਆ, ਕਿਸੇ ਦੀ ਡੈੱਡ ਬਾਡੀ ਦਾ ਮਸਲਾ ਆ ਜਾਂਦਾ, ਕੋਈ ਜੇਲ੍ਹ 'ਚ ਚੱਲ ਜਾਂਦਾ, ਬੜੇ ਮਸਲੇ। ਉਹਨਾਂ ਸਾਰਿਆਂ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਤਲਬ ਮਦਦ ਕਰਦੇ ਹਾਂ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਆਪਣੇ ਘਰਾਂ ਦੇ ਅਗੇਂਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋਈ ਕਾਨੂੰਨੀ ਪੈਰਵਾਈ ਕਰਨੀ ਪੈ ਜੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ। ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ, ਜੇਲ੍ਹਾਂ ਦੇ ਖਰਚੇ ਬਹੁਤ ਜ਼ਿਆਦੇ। ਇਹ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ, ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ। ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ ਬਹੁਤ ਸਾਰੇ ਕੇਸ ਇੱਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ। ਸਾਡੇ ਕੋਲ ਮੇਰਾ ਖਿਆਲ ਹੈ ਜਦੋਂ ਦੀ ਸਰਕਾਰ ਬਣੀ ਆ ਉੱਨੀ ਮਾਰਚ ਨੂੰ ਤਿੰਨ ਮਹੀਨੇ ਹੋਣੇ ਆ, ਮੇਰੇ ਕੋਲ ਇਹ ਐਨ ਆਰ I ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ ਢਾਈ ਹਜ਼ਾਰ ਦੇ ਲਾਗੇ ਇਹ ਕੇਸ ਜਿਹੜੇ ਆ ਐਨ ਆਰ I ਵੀਰਾਂ ਭਰਾਵਾਂ ਦੇ ਉਹ ਹੱਲ ਕਰ ਚੁੱਕੇ। ਔਰ ਆਹ ਤੇ ਕਦੀ ਗਿਣੇ ਹੀ ਨਹੀਂ ਆਪਾਂ ਜਿਹੜੇ ਇੱਦਾਂ ਦੇ ਕੇਸ ਆ ਤੇ ਅਸੀਂ ਗਿਣਦੇ ਨਹੀਂ, ਪਰ ਮਹਾਰਾਜ ਨੇ ਕਿਰਪਾ ਕੀਤੀ ਆ। ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ, ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ, ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨ। ਮੇਰਾ ਖਿਆਲ ਉਹ ਵਾਪਸ ਆਊਗਾ, ਇੱਥੇ ਆ ਕੇ ਆਪਣਾ ਕੰਮ ਕਰਨ, ਇੱਥੇ ਜੋ ਸਹਿਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦੇਵਾਂਗੇ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਬੱਚਾ ਜੇਲ੍ਹੋਂ ਜਾਨੋਂ ਬਚ ਗਿਆ। ਉਹ ਥਾਣੇ ਦੇ ਅੰਦਰ ਸੀਗਾ, ਜੇ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ ਸੀਗਾ, ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ। ਉਹ ਜਿਸ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ, ਉਹਦੇ ਨਾਲ ਸੱਤ ਅੱਠ ਬੰਦੇ ਮਰ ਗਏ ਸੀਗੇ। ਤੇ ਉਹ ਸ਼ੱਕ ਕਰਦੇ ਸੀ ਕਿ ਸ਼ਾਇਦ ਇਹਨਾਂ ਮੁੰਡਿਆਂ ਦਾ ਨੁਕਸ, ਪਰ ਉਹ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਨ ਪਹਿਲਾਂ। ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਔਰ ਉਹਨਾਂ ਦੀ ਰਿਹਾਈ ਹੋ ਗਈ। ਤੇ ਜੇ ਅਸੀਂ ਪੈਰਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥ ਹੋਈਆਂ ਹੋਣ, ਜੇ ਬੰਦਾ ਜੇਲ੍ਹ 'ਚ ਇੱਕ ਵਾਰ ਫਸ ਜੇ ਤੇ ਸਰ ਉਹਦੇ ਲਈ ਨਿਕਲਣਾ ਬਹੁਤ ਔਖਾ ਹੁੰਦਾ।
ਪਰਿਵਾਰ ਬਹੁਤ ਡਰਿਆ, ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ?
ਸੋ
ਪਰਿਵਾਰ ਬਹੁਤ ਜ਼ਿਆਦਾ ਡਰਿਆ ਜੀ।
ਨਹੀਂ, ਉਹ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ, ਤੇ ਜਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਵੇਲੇ ਆ ਜਾਣਗੇ। ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ। ਜਲਦੀ ਜਲਦੀ ਆ ਜਾਣਗੇ, ਕੋਈ ਗੱਲ ਨਹੀਂ, ਡਰ ਦੀ ਕੋਈ ਲੋੜ ਨਹੀਂ।
ਧੰਨਵਾਦ।
ਹਾਂ ਠੀਕ ਹੈ, ਡਰ ਤਾਂ ਹੁੰਦਾ।
ਸਰ, ਤੁਹਾਡੇ ਸੰਪਰਕ ਵਿੱਚ ਪਰਿਵਾਰ ਕਿਸ ਤਰ੍ਹਾਂ ਆਇਆ?
ਨਹੀਂ ਨਹੀਂ, ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ, ਦੱਸਿਆ ਇਹਨਾਂ ਨੇ, ਤੇ ਅਸੀਂ ਬਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ, ਵੀਜ਼ਾ ਲੈ ਕੇ, ਸਾਰਾ ਕੁਝ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ।
ਫਿਰ ਉਹ ਕੇਸ ਅਸੀਂ ਕੀਤਾ। ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ, ਉਸ ਵੇਲੇ ਹੀ ਇਹਨਾਂ ਨੂੰ ਦੱਸਤਾ ਕਿ ਤੁਹਾਨੂੰ ਕੋਈ ਨਹੀਂ, ਵੇਟ ਕਰੋ ਤੁਸੀਂ। ਤੇ ਕੱਲ੍ਹ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਓ ਗਿਆ ਜੀ, ਤੁਹਾਡਾ ਮਤਲਬ thanks. ਮੈਂ ਕਿਹਾ ਸਾਡਾ ਦੀ thanks ਤੇ ਪਰਮਾਤਮਾ ਦਾ thanks ਕਰੋ। ਮੈਂ ਤਾਂ ਆਪ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ 'ਚ ਜੇਲ੍ਹ 'ਚ ਨਾ ਜਾਵੇ। ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ। ਸੋ ਮੈਂ ਮਨਜੀਤ ਭਾਜੀ ਨੂੰ ਮਿਲਣ ਆਇਆ, ਬੜੇ ਕਿਰਤੀ ਬੰਦੇ ਆ। ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ, ਇਹਨਾਂ ਨੂੰ ਹੌਸਲਾ ਦੇਣ ਆਇਆ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੈ, ਹਰ ਤਰ੍ਹਾਂ ਦੀ ਇਹਨਾਂ ਨਾਲ ਮਦਦ ਕਰੂ।
ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ ਜੀ?
ਮੈਨੂੰ ਲੱਗਦਾ ਕਿ ਫਰਵਰੀ ਦੇ ਐਂਡ ਤੱਕ ਆ ਜਾਣਾ ਚਾਹੀਦਾ।
ਠੀਕ ਹੈ।
ਹਾਂ, ਮੈਨੂੰ ਮੈਨੂੰ ਲੱਗਦਾ ਆ ਜਾਊ।
ਠੀਕ ਠੀਕ।
ਹਾਂ।
ਹਾਂਜੀ ਸਰ, ਮੰਤਰੀ ਸਾਹਿਬ ਤੁਹਾਡੇ ਘਰ ਪਹੁੰਚੇ ਨੇ, ਬੱਚੇ ਤੁਹਾਡੇ ਫਸੇ ਹੀ ਹੁਣ ਰਿਹਾ ਕਰਤੇ ਗਏ ਆ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਮਹਾਰਾਜ, ਬਹੁਤ ਬਹੁਤ ਖੁਸ਼ੀ ਹੈ ਜੀ। ਅਸੀਂ ਲੱਖ ਲੱਖ ਵਾਰੀ ਇਹਨਾਂ ਦਾ ਸ਼ੁਕਰ ਕਰਦੇ ਹਾਂ, ਇਹਨਾਂ ਨੇ ਸਾਡੇ ਬੱਚਿਆਂ ਦਾ ਖਿਆਲ ਰੱਖਿਆ, ਸਾਡੇ ਬੱਚਿਆਂ ਨੂੰ ਭੇਜ ਦਿੱਤਾ ਇੱਥੇ। ਮਤਲਬ ਇਹ ਹੈ ਕਿ ਹੁਣ ਪਾਸਪੋਰਟ ਉਹਨਾਂ ਨੂੰ ਮਿਲ ਜਾਣਗੇ ਤੇ ਹੋਰ ਮਹੀਨੇ ਡੇਢ ਮਹੀਨੇ ਤੱਕ ਸਾਡੇ ਬੱਚੇ ਘਰ ਆ ਜਾਣਗੇ।
ਖੁਸ਼ੀ। ਕਿੰਨੀ ਕੁ ਦੇਰ ਦੇ ਗਏ ਸੀ ਤੇ ਕਾਹਦਾ ਕੰਮ ਕਰਨ ਵਾਸਤੇ ਗਏ ਸੀ?
ਇਹ ਲੱਗੇ ਸੀ ਜੀ ਉੱਥੇ ਰੈਸਟੋਰੈਂਟ 'ਚ ਲੱਗੇ ਸੀ ਤੇ ਆਪਣਾ ਜੋ ਵੀ ਸਮਾਨ ਸਮੂਨ ਸਰਵ ਕਰਦੇ ਆ ਕਸਟਮਰ ਨੂੰ, ਉਹ ਦਿੰਦੇ ਸੀ ਬਸ। ਵੀ ਇਹਨਾਂ ਦਾ ਬਾਕੀ ਇਹੋ ਰੋਲ ਹੈਗਾ ਵੀ ਇੰਨੇ ਵਜੇ ਤੋਂ ਲੈ ਕੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ, ਅਹ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਇਹਨਾਂ ਦੀ ਡਿਊਟੀ ਹੈਗੀ। ਪਰ ਇਹਦਾ ਵਿੱਚ ਕੋਈ ਮਿਸ ਹੈਪਨਿੰਗ ਹੋ ਗਈ, ਉਹਦੇ ਕਰਕੇ ਨਾ ਫਿਰ ਇਹਨਾਂ ਨੂੰ ਮਤਲਬ ਵੀ ਪਹਿਲਾਂ ਮਾਲਕਾਂ ਨੂੰ ਫੜਿਆ, ਮੁੜ ਕੇ ਇੱਕ ਹਫ਼ਤੇ ਬਾਅਦ ਇਹਨਾਂ ਨੂੰ ਵੀ ਫੜ ਲਿਆ।
ਤੇ ਕਿੰਨੀ ਦੇਰ ਪਹਿਲਾਂ ਗਏ ਵਿਦੇਸ਼?
ਅੱਠ ਮਹੀਨੇ ਪਹਿਲਾਂ ਗਏ।
ਅੱਠ ਮਹੀਨੇ ਪਹਿਲਾਂ। ਕੱਲਾ ਕੱਲਾ ਮੁੰਡਾ ਜੀ ਤੁਹਾਡਾ?
ਹਾਂਜੀ, ਤੇ ਹਾਂਜੀ, ਇਕੱਲਾ ਇਕੱਲਾ ਮੇਰਾ ਬੇਟਾ ਜੀ। ਤੇ ਬਾਕੀ ਹੁਣ ਡੇਢ ਕੁ ਮਹੀਨਾ ਹੋ ਗਿਆ ਇਹਨਾਂ ਨੂੰ ਫੜਿਆ ਨੂੰ। ਫਿਰ ਇਹਨਾਂ ਗੜੀ ਅਸੀਂ ਗਏ ਮੰਤਰੀ ਸਾਹਿਬ ਹੋਣਾਂ ਕੋਲ, ਇਹਨਾਂ ਫਿਰ ਸਾਡੀ ਪੂਰੀ ਮਦਦ ਕੀਤੀ ਇਹਨਾਂ ਨੇ।
ਤੇ ਜਿਹੜਾ ਦੂਸਰਾ ਮੁੰਡਾ ਗਿਆ ਵਾ ਨਾਲ, ਉਹ ਇਹ ਯਾਰ ਦੋਸਤ ਸੀ ਕਿ ਵੈਸੇ ਹੀ ਹੈ?
ਉਹ ਮਤਲਬ ਵੀ ਰਿਸ਼ਤੇਦਾਰੀ ਸਾਡੀ ਹੈਗੀ ਹੈ, ਉਹਨੇ ਬੁਲਾਇਆ ਸੀ ਇਹਨੂੰ।
ਅੱਛਾ, ਉਹਨੇ ਉਹ ਪਹਿਲਾਂ ਦਾ ਉੱਥੇ ਹੀ ਹੈ?
ਹਾਂਜੀ, ਹਾਂ, ਉਹ ਪਹਿਲਾਂ ਦਾ ਉੱਥੇ ਸੀ, ਉਹ ਤੇ ਉਹ ਤਿੰਨ ਕੁ ਮਹੀਨੇ ਪਹਿਲਾਂ ਉੱਥੇ ਹੈਗਾ ਸੀ।
ਇਹਨੂੰ ਕੀ ਇਹਨੂੰ ਕਿੰਨੀ ਦੇਰ ਹੋਈ ਗਏ ਨੂੰ ਜੀ?
ਇਹਨੂੰ ਟੋਟਲ ਅੱਠ ਮਹੀਨੇ ਹੋ ਗਏ ਗਏ ਨੂੰ।
ਅੱਠ ਮਹੀਨੇ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਜੀ ਮੰਤਰੀ ਸਾਹਿਬ ਆਏ ਨੇ, ਬੱਚਾ ਤੁਹਾਡਾ ਛੁੱਟ ਗਿਆ ਵਾ?
ਮਹਾਰਾਜ, ਬਹੁਤ ਬਹੁਤ ਖੁਸ਼ੀ ਹੈ ਸਾਨੂੰ ਜੀ, ਮੈਂ ਦੱਸ ਨਹੀਂ ਕੁਝ ਸਕਦੇ ਤੁਹਾਨੂੰ ਵੀ ਇੰਨੀ ਖੁਸ਼ੀ ਸਾਨੂੰ।
ਤੁਸੀਂ ਕੀ ਕੰਮ ਕਰਦੇ?
ਮੈਂ ਸਿਲਾਈ ਦਾ ਕੰਮ ਕਰਦਾ ਜੀ, ਟੇਲਰ ਦਾ।
ਤੇ ਬੱਚੇ ਦੀ ਕਿੰਨੀ ਕੁ ਉਮਰ ਆ ਤੁਹਾਡੀ ਤੇ ਕਿੰਨਾ ਪੜ੍ਹਿਆ?
ਮੇਰੇ ਬੱਚੇ ਪਲੱਸ ਟੂ ਕੀਤੀ ਉਹਨੇ ਤੇ ਉਹਦੀ ਉਮਰ ਹੈਗੀ ਚੌਵੀ ਸਾਲ ਹੈਗੀ ਹੈ।
ਠੀਕ ਹੈ ਜੀ।